ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Beleo Nikalde Sher, ਕਾਂਡ 19ਵਾਂ। ਚੜ੍ਹ ਸਿੰਘ ਗਿਲਜਨ ਇਮ ਕਟੈ, ਪੁੰਨ ਕਟੈ ਜਿਮ ਪਾਪ। ਪੰਥ ਦਾ ਕਿਹਾ ਮੰਨ ਕੇ ਤੇ ਸਿੰਘਾਂ ਦੇ ਬਚਨਾਂ ਨੂੰ ਸੀਸ ਨਿਵਾ ਸਰਦਾਰ ਚੜ੍ਹਤ ਸਿੰਘ ਆਪਣੇ ਜੱਥੇ ਦੇ ਚੁਣਿੰਦਾ ਸਾਥੀਆਂ ਨਾਲ ਇਸ ਤਰ੍ਹਾਂ ਮੂਹਰੇ ਆਇਆ ਜਿਵੇਂ ਬੇਲਿਓਂ ਨਿਕਲਦੇ ਸ਼ੇਰ ਹੋਣ। ਲੱਕੜਬੱਗਿਆਂ ਦਾ ਝੁੰਡ ਅੱਗਿਓਂ ਘੇਰਾ ਪਾਈ ਖਲੋਤਾ ਸੀ, ਸੋ ਸ਼ੇਰਾਂ ਦਾ ਟੀਚਾ ਸਾਹਮਣੇ ਸੀ, ਬਸ ਸਟੀਕ ਵਾਰ ਦੀ ਲੋੜ ਸੀ। ਲੱਕੜਬੱਗਿਆਂ ਦੀ ਕਦ ਸ਼ੇਰਾਂ ਨਾਲ ਬਣਦੀ ਹੈ? ਉਹ ਤਾਂ ਜਦੋਂ ਹੀ ਮੌਕਾ ਲੱਗਾ ਸ਼ੇਰਾਂ ਦੇ ਬੱਚਿਆਂ ਤੇ ਟੁੱਟ ਪੈਣਗੇ। ਲੱਕੜਬੱਗੇ ਕਿਤੇ ਉਦੋਂ ਹੀ ਸ਼ਿਕਾਰ ਥੋੜ੍ਹਾ ਕਰਦੇ ਨੇ ਜਦੋਂ ਭੁੱਖ ਲੱਗੀ ਹੋਵੇ। ਉਹ ਤਾਂ ਸ਼ੇਰਾਂ ਨੂੰ ਐਸਾ ਵੈਰੀ ਮੰਨਦੇ ਹਨ ਜਿਨ੍ਹਾਂ ਦਾ ਉਹਨਾਂ ਦੇ ਸ਼ਿਕਾਰ ਅਤੇ ਇਲਾਕੇ ਤੇ ਉਹਨਾਂ ਨਾਲੋਂ ਵੱਧ ਦਬਦਬਾ ਹੈ। ਜਦ ਤੀਕ ਜੰਗਲ ਵਿੱਚ ਸ਼ੇਰ ਘੁੰਮਦੇ ਹੋਣ, ਇਲਾਕਾ ਉਹਨਾਂ ਦਾ ਨਹੀਂ ਹੋ ਸਕਦਾ। ਇਸੇ ਲਈ ਉਹ ਸ਼ੇਰਾਂ ਦੀਆਂ ਨਸਲਾਂ ਦੇ ਵੈਰੀ ਨੇ, ਸੋ ਬੱਚਿਆਂ ਦਾ ਸ਼ਿਕਾਰ ਕਰਨ ਤੋਂ ਵੀ ਗੁਰੇਜ਼ ਨਹੀਂ ਕਰਦੇ। ਉਹ ਨਹੀਂ ਵੇਂਹਦੇ ਕਿ ਬੱਚਿਆਂ ਦੇ ਤਾਂ ਹਜੇ ਦੰਦ ਤੇ ਨੌਂਦਰਾਂ ਵੀ ਨਹੀਂ ਆਏ। ਸ਼ੇਰਾਂ ਨੂੰ ਕਿਲਕਾਰੀਆਂ ਮਾਰਦੇ ਲੱਕੜਬੱਗੇ ਸਾਹਮਣੇ ਸਾਫ਼ ਦਿਖਾਈ ਦੇ ਰਹੇ ਹਨ। ਗਿਣਤੀ ਹਮੇਸ਼ਾ ਵਾਂਗ ਉਹਨਾਂ ਦੀ ਜ਼ਿਆਦਾ ਹੈ, ਇੰਨੀ ਕੁ ਜ਼ਿਆਦਾ ਕਿ ਕੱਲੇ-ਕੱਲੇ ਸ਼ੇਰ ਦੇ ਹਿੱਸੇ ਹਜ਼ਾਰ ਹਜ਼ਾਰ ਆਉਣ। ਇਸੇ ਬਾਣ ਦੇ ਉਹ ਆਦੀ ਨੇ। ਇਹੀ ਉਹਨਾਂ ਦੀ ਯੁੱਧ ਨੀਤੀ ਹੈ ਕਿ ਗਿਣਤੀ ਦੇ ਜ਼ੋਰ ਤੇ ਸ਼ੇਰ ਨੂੰ ਢਾਹ ਲੈਣ। ਪਰ ਐਤਕੀ ਜੰਗ ਸ਼ਿਕਾਰ ਬਚਾਉਣ ਦੀ ਨਹੀਂ, ਬੱਚੇ ਬਚਾਉਣ ਦੀ ਹੈ। ਇਸ ਵਾਰ ਉਹ ਲੱਕੜਬੱਗਿਆਂ ਦਾ ਦਾਅ ਨਹੀਂ ਲੱਗਣ ਦੇ ਸਕਦੇ। ਚਮਕੌਰ ਗੜ੍ਹੀ ਦੇ ਸਿਦਕਾਂ ਵਾਲੇ ਰਾਹ ਆਓ ਖਾਲਸਾ ਜੀ, ਮਹਾਰਾਜ ਦੇ ਬਚਨ ਪਾਲਣ ਦਾ ਵੇਲਾ ਆ ਢੁੱਕਾ ਹੈ। ਕੱਲੇ ਕੱਲੇ 1.25 ਲੱਖ ਦਾ ਟਾਕਰਾ ਕਰਨ ਲਈ ਕਮਰ ਕਸੇ ਕਰ ਲਓ। ਯਾਦ ਰੱਖੋ ਕਿ ਅੰਮ੍ਰਿਤਸਰ ਸਾਹਿਬ ਤੋਂ ਤੁਰਨ ਲੱਗੇ ਕੀ ਕੌਲ ਕਰਕੇ ਤੁਰੇ ਸੀ ਕਿ ਵਹੀਰ ਨੂੰ ਤੱਤੀ ਵਾ ਨਹੀਂ ਲੱਗਣ ਦਿਆਂਗੇ। ਸੂਰਬੀਰ ਬਚਨ ਕੇ ਬਲੀ ਹੁੰਦੇ ਨੇ। ਕੌਲ ਰਹਿ ਜਾਵੇ, ਸਿਰ ਭਾਵੇਂ ਰਹੇ ਨਾ ਰਹੇ, ਇਹੀ ਸੂਰਮੇ ਦਾ ਧਰਮ ਹੈ। ਨਾਲੇ ਸਿਰ ਲੱਗ ਕੇ ਵੀ ਜੇ ਕੌਲ ਨਿਭ ਜਾਵੇ ਤਾਂ ਇਹ ਸਭ ਤੋਂ ਸਸਤਾ ਸੌਦਾ ਹੈ। ਬਚਨਾਂ ਨੂੰ ਸਿਰਾਂ ਨਾਲ ਪਾਲੋ, ਮਗਰਲੇ ਫਿਕਰ ਸਭ ਕਲਗੀਧਰ ਮਹਾਰਾਜ ਦੇਖਣਗੇ। ਤੁਸੀਂ ਤਾਂ ਸਰੀਰ ਵਿੱਚੋਂ ਲਹੂ ਦਾ ਆਖਰੀ ਕਤਰਾ ਵਹਿ ਜਾਣ ਤੱਕ ਜੂਝੋ। ਚੇਤੇ ਰਹੇ ਕਿ ਜੇ ਸਾਡੇ ਜਿਉਂਦੇ ਜੀ ਵਹੀਰ ਦੇ ਕੰਡਾ ਵੀ ਚੁੱਭ ਗਿਆ ਤਾਂ ਇਹ ਮਿਹਣਾ ਹੈ ਸਾਡੇ ਸਿਰ। ਸੂਰਮਿਆਂ ਲਈ ਸਿਰਾਂ ਤੇ ਮਿਹਣੇ ਲੈਣ ਨਾਲੋਂ ਸਿਰ ਵਾਰ ਦੇਣਾ ਖਰਾ ਸੌਦਾ ਹੈ। ਸਰਦਾਰ ਚੜ੍ਹਤ ਸਿੰਘ ਸ਼ੇਰ ਵਾਂਗ ਗਰਜਿਆ। ਸਰਦਾਰ ਦੇ ਵੰਗਾਰ ਭਰੇ ਬੋਲ ਸੁਣ ਕੇ 200 ਲੜਾਕੇ ਸਿਰ ਤਲੀ ਤੇ ਧਰੀ ਅੱਗੇ ਆਏ ਤੇ ਅਫਗਾਨਾਂ ਵੱਲ ਵਧੇ। ਸਰਦਾਰ ਸਭਨਾਂ ਤੋਂ ਮੂਹਰੇ ਸੀ। ਇਹ ਤਾਂ ਉਲਟਾ ਸਾਡੇ ਤੇ ਹੀ ਹਮਲਾ ਕਰਨ ਆ ਰਹੇ ਨੇ ਹਜ਼ੂਰ, ਫੌਜਦਾਰ ਜਹਾਨ ਖਾਂ ਨੇ ਅਬਦਾਲੀ ਨੂੰ ਜਾ ਕੇ ਦੱਸਿਆ। ਕੈਸੇ ਸਿਰ ਫਿਰਿਆਂ ਦੀ ਕੌਮ ਹੈ ਇਹ, ਮੌਤ ਦੇਖ ਕੇ ਉਸ ਵੱਲ ਭੱਜੇ ਆਉਂਦੇ ਨੇ। ਅਬਦਾਲੀ ਗੁੱਸੇ ਦੇ ਨਾਲ-ਨਾਲ ਹੈਰਾਨ ਵੀ ਹੋ ਰਿਹਾ ਸੀ। ਸਰਬੁਲੰਦ ਖਾਂ ਨੂੰ ਨਾਲ ਲੈ ਤੇ ਆਪਣੇ ਸਭ ਤੋਂ ਤਕੜੇ ਲੜਾਕੇ ਦੋ ਤੁਮਨ ਲੈ ਕੇ ਇਹਨਾਂ ਨੂੰ ਸਬਕ ਸਿਖਾ। ਯਾਦ ਰੱਖਿਓ, ਜੇ ਮਾਰੇ ਬਿਨਾਂ ਵਾਪਸ ਮੁੜੇ ਤਾਂ ਇੱਥੇ ਤੁਹਾਡੇ ਸਿਰ ਮੈਂ ਆਪ ਕਲਮ ਕਰਾਂਗਾ। 12-12 ਹਜ਼ਾਰ ਫੌਜ ਦੇ ਦੋ ਤੁਮਨ ਲੈ ਕੇ ਦੋਵੇਂ ਅਫਗਾਨ ਜਰਨੈਲ ਸਰਦਾਰ ਚੜ੍ਹਤ ਸਿੰਘ ਵੱਲ ਵਧੇ।
ਤੋਪਾਂ, ਬੰਦੂਕਾਂ, ਤੀਰਾਂ, ਤਲਵਾਰਾਂ ਨਾਲ ਲੈਸ ਤੇ ਲੋਹੇ ਨਾਲ ਸਣ ਘੋੜੇ ਮੜ੍ਹੀ ਹੋਈ 24,000 ਲੜਾਕਿਆਂ ਦੀ ਅਫਗਾਨ ਫੌਜ ਤੇ ਸਾਹਮਣੇ ਸਿਰਫ 200 ਸਿੰਘ। ਹੁਣ ਜੇ ਆਉਣ ਵਾਲੇ ਸਮੇਂ ਵਿੱਚ ਕੋਈ ਇਤਿਹਾਸਕਾਰ ਇਸ ਨੂੰ ਬਰਾਬਰ ਦੀ ਜੰਗ ਕਹੇ ਤਾਂ ਦੁਰ ਲਾਹਨਤ ਐਸੀ ਵਿੱਦਿਆ ਦੇ। ਇੰਦਰਜੀਤ ਨੂੰ ਆਪਣੇ ਦੁਨਿਆਵੀ ਵਿਦਿਆਲੇ ਵਿੱਚ ਪੜ੍ਹਾਏ ਜਾਣ ਵਾਲੇ ਇਤਿਹਾਸ ਦੇ ਉਸਤਾਦ ਨਾਲ ਹੋਈ ਬਹਿਸ ਚੇਤੇ ਆ ਗਈ ਸੀ। ਇਹ ਸੱਚ ਨਹੀਂ ਹੋ ਸਕਦਾ। ਉਸਤਾਦ ਦੇ ਪੜ੍ਹਾਏ ਵਿੱਚੋਂ ਆ ਰਹੀ ਫਿਰਕੂ ਹਵਾੜ ਜਦ ਉਸ ਕੋਲ ਪਹੁੰਚੀ ਤਾਂ ਉਹ ਬੋਲਿਆ, ਕਿਤਾਬਾਂ ਵਿੱਚ ਤਾਂ ਇਹੋ ਲਿਖਿਆ ਹੈ। ਉਸਤਾਦ ਬੋਲਿਆ, ਕਿਤਾਬਾਂ ਕਿਹੜਾ ਸਿੱਖ ਸ਼ਹੀਦਾਂ ਨੇ ਲਿਖੀਆਂ ਹਨ? ਜਿਵੇਂ ਕੋਈ ਨਫ਼ਰਤ ਨਾਲ ਪੜ੍ਹਾ ਸਕਦਾ ਹੈ ਤਾਂ ਕਿਤਾਬਾਂ ਵੀ ਕਿਸੇ ਤੁਅੱਸਬੀ ਵੇਗ ਵਿੱਚੋਂ ਲਿਖੀਆਂ ਜਾ ਸਕਦੀਆਂ ਹਨ। ਕਿਹਦੇ ਨਾਲ ਉਲਝ ਗਿਆ ਪੁੱਤਰਾ? ਇੰਦਰਜੀਤ ਨੂੰ ਕਿਧਰੇ ਹੋਰ ਚਲੇ ਗਿਆ ਵੇਖ ਕੇ ਬਾਬਾ ਭੰਗੂ ਬੋਲਿਆ। ਆਪਣੇ ਆਪ ਨੂੰ ਆਰੀਆ ਸਮਾਜੀ ਆਖਣ ਵਾਲਾ ਸਾਡਾ ਇੱਕ ਉਸਤਾਦ ਹੈ ਬਾਬਾ ਜੀ, ਮਹਾਰਾਜ ਬਾਰੇ ਤੇ ਸਿੱਖ ਸ਼ਹੀਦਾਂ ਬਾਰੇ ਘਟੀਆ ਗੱਲਾਂ ਬੋਲਦਾ ਹੈ। ਤੁਹਾਨੂੰ ਪਤਾ ਤੁਹਾਡੇ ਆਉਣ ਤੋਂ ਕੁਝ ਸਮਾਂ ਪਹਿਲਾਂ ਜਿਹੜੇ ਬਾਲ ਇੱਥੇ ਆਏ ਸੀ ਉਹਨਾਂ ਨੂੰ ਕੌਣ ਇਤਿਹਾਸ ਸੁਣਾ ਰਿਹਾ ਸੀ? ਕੌਣ ਬਾਬਾ ਜੀ? ਤੁਸੀਂ ਨਹੀਂ ਸੁਣਾਇਆ ਉਹਨਾਂ ਨੂੰ? ਇੰਦਰਜੀਤ ਉਤਸੁਕਤਾ ਨਾਲ ਬੋਲਿਆ। ਨਹੀਂ, ਕੋਈ ਮੌਲਵੀ ਬੂਟੇ ਸ਼ਾਹ ਬੈਠਾ ਸੀ ਤੇ ਇਤਿਹਾਸ ਸੁਣਾਉਣ ਦੇ ਨਾਂ ਤੇ ਕੁਫਰ ਤੋਲ ਰਿਹਾ ਸੀ। ਹੁਣ ਜਿਨ੍ਹਾਂ ਨੇ ਉਸ ਤੋਂ ਇੱਕ ਪਾਸੜ ਇਤਿਹਾਸ ਸੁਣਿਆ ਹੋਏਗਾ, ਉਹ ਬਾਲ ਭਾਵੇਂ ਸਿੱਖ ਘਰਾਂ ਦੇ ਹੀ ਹੋਣ, ਆਪਣੇ ਪੁਰਖਿਆਂ ਤੇ ਤਰਕ ਕਰਨ ਲੱਗ ਜਾਣਗੇ, ਆਪਣੇ ਸ਼ਹੀਦਾਂ ਤੇ ਉਂਗਲਾਂ ਚੱਕਣ ਲੱਗ ਜਾਣਗੇ। ਤੁਸੀਂ ਆਉਣ ਵਾਲੇ ਸਮੇਂ ਵਿੱਚ ਉਹਨਾਂ ਆਪਣਿਆਂ ਦਾ ਮੁਕਾਬਲਾ ਵੀ ਕਰਨਾ ਹੈ ਸ਼ੇਰੋ, ਜਿਹੜੇ ਆਪਣਾ ਇਤਿਹਾਸ ਤੇ ਫਲਸਫਾ ਬੇਗਾਨਿਆਂ ਤੋਂ ਸੁਣ ਕੇ ਬੇਗਾਨੀ ਬੋਲੀ ਬੋਲਣ ਲੱਗ ਪੈਣਗੇ। ਪਰ ਹਰ ਕਿਸੇ ਕੋਲ ਪਹੁੰਚਣ ਵਾਲੀ ਕਥਾ ਉਸ ਕੋਲ ਪਹੁੰਚਣੀ ਹੀ ਹੈ। ਤੁਸੀਂ ਆਪ ਹੀ ਕਿਹਾ ਸੀ ਕਿ ਕਥਾ ਬਦਲੀ ਵੀ ਜਾ ਸਕਦੀ ਹੈ। ਬਾਬੇ ਭੰਗੂ ਤੇ ਇੰਦਰਜੀਤ ਦੀ ਗੱਲਬਾਤ ਸੁਣ ਕੇ ਮੈਂ ਘਬਰਾ ਰਿਹਾ ਸੀ। ਬਦਲਿਆ ਤਾਂ ਲਹੂ ਵੀ ਜਾ ਸਕਦਾ ਪੁੱਤਰਾ, ਮੇਰੇ ਵੱਲ ਦੇਖਦਾ ਬਾਬਾ ਬੋਲਿਆ ਤੇ ਫੇਰ ਕੁਝ ਚਿਰ ਟਿਕਟਿਕੀ ਲਾ ਕੇ ਦੇਖਦਾ ਹੀ ਰਿਹਾ। ਫੇਰ ਕਿਸੇ ਸ਼ਾਤਰ ਬੰਦੇ ਲਈ ਕਥਾ ਬਦਲਣੀ ਕੀ ਔਖੀ ਹੈ? ਜੇ ਕੋਈ ਬਦਨੀਅਤ ਵਾਲਾ ਕਥਾਕਾਰ ਕਥਾ ਨੂੰ ਕੋਈ ਹੋਰ ਮੁਲੰਮਾ ਚਾੜ੍ਹ ਕੇ ਕਿਸੇ ਬਾਲ ਨੂੰ ਸੁਣਾਏਗਾ ਤਾਂ ਇਸ ਵਿੱਚ ਭੋਲੇ ਬਾਲ ਦਾ ਕੀ ਕਸੂਰ? ਆਉਣ ਵਾਲੇ ਸਮੇਂ ਵਿੱਚ ਐਸੇ ਕਥਾਕਾਰਾਂ ਦੀ ਭਰਮਾਰ ਹੋਏਗੀ ਜੋ ਸਿੱਖ ਕਥਾ ਦਾ ਰੂਪ ਵਿਗਾੜਨ ਦੀ ਪੂਰੀ ਵਾਹ ਲਾਉਣਗੇ। ਤੁਸੀਂ ਚੇਤੰਨ ਰਹਿਣਾ ਹੈ ਸ਼ੇਰੋ, ਕਿਉਂਕਿ ਉਹਨਾਂ ਵਿੱਚੋਂ ਬਾਹਲੇ ਕਥਾਕਾਰ ਬਾਹਰੀ ਪਹਿਰਾਵੇ ਤੋਂ ਸਿੱਖ ਹੀ ਜਾਪਦੇ ਹੋਣਗੇ। ਉਹਨਾਂ ਸਮਿਆਂ ਵਿੱਚ ਸਿੱਖ ਕਥਾ ਦੀ ਰਾਖੀ ਵੀ ਤੁਸੀਂ ਵਿਵੇਕ ਨਾਲ ਕਰਨੀ ਹੈ। ਇਹੀ ਕਾਰਨ ਹੈ ਕਿ ਕੰਦੀ ਤੁਹਾਨੂੰ ਇੱਥੇ ਬਹਾ ਗਿਆ ਹੈ, ਜਿੱਥੇ ਇੱਕ ਐਸੀ ਕਥਾ ਜਨਮ ਲੈ ਰਹੀ ਹੈ ਜਿਸ ਨੂੰ ਤੱਕ ਕੇ ਤੁਹਾਡਾ ਭਰੋਸਾ ਸਿੱਖ ਕਥਾ ਵਿੱਚ ਪਰਪੱਕ ਹੋਵੇਗਾ। ਧੰਨ ਭਾਗ ਸਾਡੇ ਕਿ ਕਥਾ ਸੁਣਨ ਦੇ ਨਾਲ ਨਾਲ ਕਥਾ ਦੇ ਦਰਸ਼ਨ ਕਰਨ ਦਾ ਸੁਭਾਗ ਵੀ ਮਿਲੇਗਾ।
ਤੁਸੀਂ ਸਿਰਫ ਦੇਖਣੀ ਸੁਣਨੀ ਹੀ ਨਹੀਂ, ਤੁਹਾਡੀ ਤਾਂ ਕੱਲੇ-ਕੱਲੇ ਦੀ ਆਪਣੀ ਕਥਾ ਹੋਏਗੀ, ਜਿਸ ਨੂੰ ਸਿੱਖ ਮਾਵਾਂ ਆਪਣੇ ਬਾਲਾਂ ਨੂੰ ਸੁਣਾਇਆ ਕਰਨਗੀਆਂ। ਬਾਬਾ ਭੰਗੂ ਸਾਡੇ ਕੰਨੀ ਤੱਕਦਾ ਬੋਲਿਆ ਤੇ ਸਾਡੇ ਵਿੱਚੋਂ ਕਿਸੇ ਦੇ ਮੂੰਹੋਂ ਵਾਹਿਗੁਰੂ ਨਿਕਲਿਆ। ਮੈਂ ਆਪਣੀਆਂ ਬਾਹਾਂ ਤੇ ਹੱਥ ਫੇਰ ਕੇ ਖੜ੍ਹੇ ਹੋਏ ਲੂੰ ਕੰਡੇ ਨੂੰ ਬਿਠਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਚਲੋ ਤੁਸੀਂ ਹੁਣ ਅਗਲੀ ਕਥਾ ਸੁਣੋ। ਸ਼ੁਕਰਚੱਕੀਏ ਸਰਦਾਰ ਨਾਲ ਹੁਣ ਕਨ੍ਹਈਏ ਵੀ ਸਨ ਤੇ ਸ਼ਹੀਦੀ ਮਿਸਲ ਦੇ ਸਿਰਲੱਥ ਯੋਧੇ ਵੀ। ਜੇ ਕਹਿ ਲਓ ਕਿ ਪੰਥ ਦੇ ਸਿਰਮੌਰ ਸੂਰਮੇ ਸਿੰਘਾਂ ਵਿੱਚ ਇਹਨਾਂ ਦਾ ਸ਼ੁਮਾਰ ਹੁੰਦਾ ਸੀ ਤਾਂ ਕੋਈ ਅਤਕਥਨੀ ਨਹੀਂ। 24,000 ਪਠਾਣ ਤੁਰਿਆ ਤਾਂ ਅਬਦਾਲੀ ਦੀ ਸਾਰੀ ਲਗਭਗ 3 ਲੱਖ ਫੌਜ ਨੇ ਉਹਨਾਂ ਨਾਲ ਕੁਝ ਕਦਮ ਚੱਕੇ। ਹਵਾ ਦਾ ਇੱਕ ਤੇਜ਼ ਬੁੱਲਾ ਸਿੰਘਾਂ ਵੱਲ ਆਇਆ, ਤੇਜ਼ ਜਿਵੇਂ ਹਨੇਰੀ ਪਿੱਪਲ ਦੇ ਪੱਤਿਆਂ ਨੂੰ ਉਡਾ ਕੇ ਲੈ ਜਾਂਦੀ ਹੈ। ਭਾਵੇਂ ਹਵਾ ਠੰਡੀ ਸੀ, ਪਰ ਜੰਗ ਦਾ ਸੇਕ ਇਸ ਵਿੱਚੋਂ ਮਹਿਸੂਸ ਕੀਤਾ ਜਾ ਰਿਹਾ ਸੀ। ਸਰ ਬੁਲੰਦ ਖਾਂ ਤੇ ਜਹਾਨ ਖਾਂ ਉੱਚੇ ਅਰਬੀ ਘੋੜਿਆਂ ਤੇ ਸਵਾਰ ਸਨ। ਜੇ ਅਬਦਾਲੀ ਆਪ ਇਸ ਜੰਗ ਵਿੱਚ ਆਣ ਲੱਥੇ ਤਾਂ ਸਾਡੇ ਮਨ ਦੀ ਹੋ ਜਾਏ। ਸਰਦਾਰ ਜੈ ਸਿੰਘ ਵੱਲ ਦੇਖਦਿਆਂ ਸਰਦਾਰ ਚੜ੍ਹਤ ਸਿੰਘ ਬੋਲਿਆ। ਉਸ ਨੂੰ ਅਬਦਾਲੀ ਤੇ ਰੋਹ ਚੜ੍ਹ ਰਿਹਾ ਸੀ। ਆਹੋ, ਸਿਆਪੇ ਦੀ ਨੈਣ ਤਾਂ ਉਹੀ ਹੈ, ਜੇ ਉਹੀ ਪਾਰ ਬੁਲਾ ਦਈਏ ਤਾਂ ਸਭ ਝੇੜੇ ਮੁੱਕ ਜਾਣਗੇ। ਸਰਦਾਰ ਜੈ ਸਿੰਘ ਬੋਲੇ। ਝੇੜੇ ਨਹੀਂ ਮੁੱਕਣੇ ਸਰਦਾਰ ਜੈ ਸਿੰਘ ਜੀ, ਝੇੜੇ ਤਾਂ ਸਦਾ ਪੰਥ ਦੇ ਨਾਲ ਹੀ ਰਹਿਣਗੇ। ਇਹ ਮੁੱਕ ਜਾਊ, ਕੋਈ ਹੋਰ ਆ ਜਾਊ। ਨਾਲੇ ਝੇੜਿਆਂ ਨਾਲ ਦਿਨੋਂ ਦਿਨ ਨਿਬੜਦਾ ਤਾਂ ਪੰਥ ਸਗੋਂ ਹੋਰ ਨਿਖਰਦਾ ਜਾ ਰਿਹਾ ਹੈ। ਇਹ ਵੀ ਸਹੀ ਕਿਹਾ ਤੁਸੀਂ। ਸਰਦਾਰ ਇਸ ਤਰ੍ਹਾਂ ਗੱਲਾਂ ਕਰ ਰਹੇ ਸਨ ਜਿਵੇਂ ਮੂਹਰੇ ਕੋਈ ਵੱਡਾ ਸ਼ੂਕ ਦਾ ਮੁਸੀਬਤਾਂ ਦਾ ਦਰਿਆ ਨਹੀਂ, ਸਗੋਂ ਕੋਈ ਬਰਸਾਤੀ ਨਾਲਾ ਹੋਵੇ। ਚਲੋ ਫਿਰ ਅਰਬੀ ਘੋੜਿਆਂ ਦਾ ਭਾਰ ਹੌਲਾ ਕਰੀਏ। ਕਹਿੰਦਿਆਂ ਸਰਦਾਰ ਚੜ੍ਹਤ ਸਿੰਘ ਨੇ ਘੋੜੇ ਨੂੰ ਅੱਡੀ ਲਾਈ। 200 ਸਿਰ ਲੱਥਾਂ ਦਾ ਕਾਫਲਾ ਅਫਗਾਨਾਂ ਵੱਲ ਤੂਫਾਨ ਵਾਂਗ ਵਧਿਆ। ਇੱਕ ਵਾਰ ਤਾਂ ਖਾਲਸੇ ਦੇ ਦੇਸੀ ਤੁਰੰਗਾਂ ਦੀ ਚਾਲ ਨੇ ਅਰਬੀ ਘੋੜਿਆਂ ਨੂੰ ਵੀ ਧੁੜਤੜੀ ਲਿਆ ਦਿੱਤੀ। ਉਹ ਠਠੰਬਰ ਕੇ ਖਲੋ ਗਏ। ਸਰਦਾਰ ਤੇ ਉਸ ਦੇ ਯੋਧੇ ਸਾਥੀ 100-100 ਕਰਕੇ ਜਹਾਨ ਖਾਂ ਤੇ ਸਰ ਬੁਲੰਦ ਖਾਂ ਉੱਤੇ ਟੁੱਟ ਕੇ ਪੈ ਗਏ, ਜਿਵੇਂ ਕੋਈ ਸ਼ੇਰਨੀ ਆਪਣੇ ਬੱਚਿਆਂ ਦਾ ਬਚਾਅ ਕਰਨ ਲਈ ਬਘਿਆੜਾਂ ਨਾਲ ਭਿੜ ਜਾਵੇ। ਦਸਮ ਪਿਤਾ ਦੇ ਦੂਲੇ ਸੂਰਿਆਂ ਦੀਆਂ ਭਗੌਤੀਆਂ ਦਾ ਤਾਬ ਅਫਗਾਨ ਲਸ਼ਕਰ ਬਹੁਤੀ ਦੇਰ ਨਾ ਝੱਲ ਸਕਿਆ। ਮੂਹਰਲੀਆਂ ਕਤਾਰਾਂ ਦੇ ਪਠਾਨ ਮਾਰੇ ਜਾਣ ਕਰਕੇ ਦੋਹੇ ਅਫਗਾਨ ਜਰਨੈਲ ਪਿੱਛੇ ਹਟ ਗਏ। ਸਰਦਾਰ ਨੇ ਸਿੰਘਾਂ ਨੂੰ ਇਸ਼ਾਰਾ ਕੀਤਾ ਤੇ ਇੱਕ ਘਾਤਕ ਹੱਲਾ ਬੋਲ ਕੇ ਤੇ ਕਈ ਸੌ ਪਠਾਨ ਪਾਰ ਬੁਲਾ ਸਿੰਘ ਵਾਪਸ ਵਹੀਰ ਵੱਲ ਚੱਲ ਪਏ। ਇਹ ਸਿੰਘਾਂ ਦੀ ਜੰਗ ਦੀ ਨੀਤੀ ਸੀ। ਉਹ ਇੱਕ ਭਰਵਾਂ ਹਮਲਾ ਕਰਕੇ ਇੱਕ ਵਾਰ ਅਫਗਾਨਾਂ ਦੇ ਪੈਰ ਉਖੇੜ ਦਿੰਦੇ ਤੇ ਮੁੜ ਵਹੀਰ ਦੀ ਰਾਖੀ ਲਈ ਪਰਤ ਆਉਂਦੇ। ਇਸ ਤਰ੍ਹਾਂ ਉਹ ਮਾਲਵੇ ਵੱਲ ਕੁਝ ਪੈਂਡਾ ਹੋਰ ਮਾਰ ਲੈਂਦੇ। ਵਹੀਰ ਦੇ ਅੱਗੇ ਸਿੰਘ ਕਿਸੇ ਮਜ਼ਬੂਤ ਕਿਲ੍ਹੇ ਦੀ ਕੰਧ ਵਾਂਗ ਖਲੋ ਜਾਂਦੇ। ਸਵੇਰ ਦੀ ਚੱਲ ਰਹੀ ਜੰਗ ਵਿੱਚ ਹਜੇ ਤੱਕ ਤਾਂ ਪਾਸਾ ਸਿੰਘਾਂ ਦਾ ਹੀ ਭਾਰਾ ਸੀ।
ਗਿਲਜਿਆਂ ਦੇ ਸ਼ਸਤਰ ਦੇਹ ਨਾਲ ਵੱਜਦਿਆਂ ਜੇ ਸਿੰਘ ਦੇ ਪਿੰਡੇ ਵਿੱਚੋਂ ਟਨ ਦੀ ਆਵਾਜ਼ ਹੀ ਨਾ ਆਈ ਤਾਂ ਕਾਹਦਾ ਸਾਡਾ ਸਰਬ ਲੋਹ ਵਿੱਚ ਛਕਣ ਦਾ ਫਾਇਦਾ। ਆਪਣੇ ਡੌਲੇ ਤੇ ਲੱਗੇ ਫੱਟ ਨੂੰ ਕਮਰ ਕਸੇ ਦੇ ਕੱਪੜੇ ਨਾਲ ਬੰਨ੍ਹਦਿਆਂ ਸਰਦਾਰ ਚੜ੍ਹਤ ਸਿੰਘ ਬੋਲੇ ਤੇ ਨਾਲ ਦੇ ਸਿੰਘ ਮੁਸਕਰਾਉਣ ਲੱਗ ਪਏ। ਵਹੀਰ ਹਜੇ ਕੋਈ 4 ਕੋਹ ਅੱਗੇ ਗਿਆ ਹੋਏਗਾ ਕਿ ਪਿੱਛੋਂ ਧੂੜ ਦਾ ਉੱਡਦਾ ਗੁਬਾਰ ਦਿਖਾਈ ਦਿੱਤਾ। ਅਬਦਾਲੀ ਦੇ ਸਾਰੇ ਲਸ਼ਕਰ ਨੇ ਚੜ੍ਹਾਈ ਕਰ ਦਿੱਤੀ ਸੀ। 3 ਲੱਖ ਫੌਜ ਦੇ ਇਕੱਠਿਆਂ ਭੱਜਣ ਕਰਕੇ ਇਹ ਗੁਬਾਰ ਸਾਰੇ ਅੰਬਰ ਤੇ ਛਾ ਗਿਆ ਸੀ। ਸਿੰਘਾਂ ਨੂੰ ਤਾਂ ਕੁਝ ਦਿਖਾਈ ਵੀ ਨਹੀਂ ਦੇ ਰਿਹਾ ਸੀ ਕਿ ਅਫਗਾਨ ਕਿੱਥੇ ਕੁ ਆ ਗਏ ਹਨ। ਤਕੜੇ ਹੋ ਕੇ ਕਤਾਰਾਂ ਵਿੱਚ ਡਟ ਜਾਓ ਸਿੰਘੋ, ਢਾਲਾਂ ਗਾਂਹ ਰੱਖੋ ਤੇ ਮਜ਼ਬੂਤ ਕੋਟ ਉਸਾਰ ਲਓ ਵਹੀਰ ਦੇ ਦੁਆਲੇ। ਯਾਦ ਰੱਖਿਓ, ਜੇ ਇੱਥੋਂ ਸਾਡਾ ਘੇਰਾ ਤੋੜ ਕੇ ਪਠਾਨ ਅੰਦਰ ਚਲੇ ਗਏ ਤਾਂ ਨਿਹੱਥੇ ਬੀਬੀਆਂ ਬੱਚਿਆਂ ਤੇ ਕਹਿਰ ਵਰਸਾਉਣਗੇ। ਸਰਦਾਰ ਚੜ੍ਹਤ ਸਿੰਘ ਨੇ ਨਾਲ ਦੇ ਸਿੰਘਾਂ ਨੂੰ ਸੁਚੇਤ ਕਰਦਿਆਂ ਕਿਹਾ। ਸਿੰਘਾਂ ਨੇ ਅਫਗਾਨਾਂ ਵੱਲ ਮੂੰਹ ਕਰ ਲਿਆ ਤੇ ਮੋਢੇ ਨਾਲ ਮੋਢਾ ਜੋੜ ਕੇ ਇੱਕ ਤਕੜੀ ਮਜ਼ਬੂਤ ਕੰਧ ਬਣਾ ਲਈ। ਜਿਨ੍ਹਾਂ ਸਿੰਘਾਂ ਕੋਲ ਢਾਲਾਂ ਸਨ ਉਹ ਮੂਹਰਲੀ ਕਤਾਰ ਵਿੱਚ ਆ ਗਏ ਤੇ ਢਾਲਾਂ ਆਪਣੇ ਸਰੀਰਾਂ ਦੇ ਮੂਹਰੇ ਕਰਕੇ ਇੱਕ ਦੂਜੇ ਦੀ ਢਾਲ ਨਾਲ ਜੋੜ ਲਈਆਂ। ਵੱਡੇ ਤੇ ਲੰਬੇ ਬਰਛਿਆਂ ਵਾਲੇ ਸਿੰਘ ਅੱਗੇ ਆਓ ਭਾਈ, ਸਰਦਾਰ ਚੜ੍ਹਤ ਸਿੰਘ ਨੇ ਪਿਛਾਂਹ ਵੱਲ ਮੂੰਹ ਕਰਕੇ ਆਵਾਜ਼ ਮਾਰੀ। ਤਿੱਖੀਆਂ ਫਾਲਾਂ ਵਾਲੇ ਲੰਬੇ ਬਰਛੇ ਨੇਜਿਆਂ ਵਾਲੇ 300-400 ਸਿੰਘ ਅੱਗੇ ਆਏ। ਤੁਸੀਂ ਆਪਣੇ ਬਰਛੇ ਨੇਜੇ ਇਹਨਾਂ ਢਾਲਾਂ ਦੇ ਮਗਰ ਰੱਖਿਓ। ਚੜ੍ਹਤ ਸਿੰਘ ਨੇ ਉਹਨਾਂ ਨੂੰ ਪਹਿਲੀ ਕਤਾਰ ਦੇ ਢਾਲਾਂ ਵਾਲੇ ਸਿੰਘਾਂ ਕੋਲ ਇੱਕ ਇੱਕ ਕਰਕੇ ਬਿਠਾਇਆ ਤੇ ਜਦ ਤੱਕ ਮੈਂ ਜੈਕਾਰਾ ਨਾ ਛੱਡਾਂ ਤੁਸੀਂ ਬਰਛੇ ਗਿਲਜਿਆਂ ਨੂੰ ਦਿਸਣ ਨਹੀਂ ਦੇਣੇ। ਜਦ ਹੀ ਜੈਕਾਰੇ ਦੀ ਆਵਾਜ਼ ਸੁਣੋ ਤਾਂ ਇੱਕਦਮ ਬਰਛੇ ਵਿਰਲਾਂ ਵਿੱਚ ਦੀ ਬਾਹਰ ਕੱਢਣੇ ਤੇ ਪਿੱਛੋਂ ਧਰਤੀ ਦੀ ਓਟ ਲੈ ਕੇ ਰੱਖਣੀ। ਸਰਦਾਰ ਨੇ ਤਕੜੀ ਰਣਨੀਤੀ ਨਾਲ ਜਿੰਨੇ ਕੁ ਸਾਧਨ ਸਨ ਪ੍ਰਬੰਧ ਕਰ ਲਿਆ। ਸਭ ਸਿੰਘ ਕਰੜੇ ਹੋ ਕੇ ਡਟ ਗਏ। ਗਰਦ ਦਾ ਗੁਬਾਰ ਵਹੀਰ ਦੇ ਅੱਗੇ ਜਾ ਰਹੇ ਸਿੰਘਾਂ ਨੇ ਵੀ ਦੇਖਿਆ। ਹੇ ਕਲਗੀਧਰ ਸੱਚੇ ਪਾਤਸ਼ਾਹ ਜੀਓ, ਸਰਦਾਰ ਚੜ੍ਹਤ ਸਿੰਘ ਤੇ ਬਾਕੀ ਸਿੰਘਾਂ ਦੇ ਅੰਗ ਸੰਗ ਸਹਾਈ ਹੋਣਾ। ਸਰਦਾਰ ਜੱਸਾ ਸਿੰਘ ਬੋਲੇ ਤੇ ਬਾਕੀ ਸਿੰਘਾਂ ਨੇ ਵੀ ਹੱਥ ਜੋੜ ਲਏ। ਬੌੜੀ ਕਰਨਾ ਸਤਿਗੁਰੂ, ਮਾਰਨ ਰੱਖਣ ਵਾਲੇ ਤੁਸੀਂ ਆਪ ਹੀ ਹੋ। ਜਥੇਦਾਰ ਬਾਬਾ ਸ਼ਾਮ ਸਿੰਘ ਬੋਲੇ। ਅਬਦਾਲੀ ਦੇ ਤੇਜ਼ ਘੋੜਸਵਾਰਾਂ ਦੀਆਂ ਪਹਿਲੀਆਂ ਕਤਾਰਾਂ ਸਿੰਘਾਂ ਦੇ ਨੇੜੇ ਆ ਰਹੀਆਂ ਸਨ। ਸਿੰਘ ਡਟੇ ਹੋਏ ਸਨ। ਘੋੜੇ ਹੋਰ ਨੇੜੇ ਆ ਰਹੇ ਸਨ। ਬਰਛਿਆਂ ਵਾਲੇ ਸਿੰਘਾਂ ਦੇ ਕੰਨ ਸਰਦਾਰ ਚੜ੍ਹਤ ਸਿੰਘ ਵੱਲ ਸਨ। ਘੋੜੇ ਹੋਰ ਕਰੀਬ ਆਏ, ਪਰ ਨੇਜੇ ਬਰਛਿਆਂ ਵਾਲੇ ਸਿੰਘਾਂ ਨੂੰ ਹੋਰ ਕੁਝ ਨਹੀਂ ਸੁਣਾਈ ਦੇ ਰਿਹਾ ਸੀ। ਉਹਨਾਂ ਦੇ ਕੰਨ ਤਾਂ ਬਸ ਸਰਦਾਰ ਚੜ੍ਹਤ ਸਿੰਘ ਦੀ ਆਵਾਜ਼ ਉਡੀਕ ਰਹੇ ਸਨ। ਘੋੜੇ ਜਮਾਂ ਕਰੀਬ ਆ ਗਏ। ਬਰਛਿਆਂ ਵਾਲਿਆਂ ਵਿੱਚ ਕੁਝ ਹਲਚਲ ਹੋਈ। ਖੁਸ਼ੀਆਂ ਦੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ਼ਹੀਦ ਭਾਈ ਉਦੇ ਸਿੰਘ ਜੀ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ ਕਹਿੰਦਿਆਂ ਸਿੰਘਾਂ ਨੇ ਨੇਜੇ ਬਰਛੇ ਢਾਲਾਂ ਦੀ ਵਿੱਥ ਵਿੱਚੋਂ ਬਾਹਰ ਕੱਢੇ। ਘੋੜਸਵਾਰਾਂ ਵਿੱਚੋਂ ਕੁਝ ਨੇ ਉਹ ਨੇਜੇ ਦੇਖ ਵੀ ਲਏ, ਪਰ ਹੁਣ ਰੁਕਿਆ ਨਹੀਂ ਜਾ ਸਕਦਾ ਸੀ। ਕੁਝ ਕੁ ਨੇ ਲਗਾਮਾਂ ਖਿੱਚੀਆਂ ਵੀ, ਪਰ ਇਸ ਤਰ੍ਹਾਂ ਕਰਨ ਨਾਲ ਉਹ ਆਪ ਹੀ ਡਿੱਗ ਪਏ। ਘੋੜਿਆਂ ਦੀ ਪਹਿਲੀ ਕਤਾਰ ਸਿੰਘਾਂ ਦੇ ਬਰਛਿਆਂ ਵਿੱਚ ਪਰੋਈ ਗਈ। ਪਹਿਲੇ ਘੋੜਸਵਾਰਾਂ ਦੇ ਡਿੱਗਣ ਕਰਕੇ ਪਿਛਲੀਆਂ ਕਤਾਰਾਂ ਵਿੱਚ ਹੜਕੰਪ ਮੱਚ ਗਿਆ।
ਇੱਕ ਦੂਜੇ ਵਿੱਚ ਵੱਜ-ਵੱਜ ਅਫਗਾਨਾਂ ਦੀਆਂ ਕਈ ਕਤਾਰਾਂ ਡਿੱਗ ਪਈਆਂ। ਘੋੜਿਆਂ ਦੀਆਂ 8 ਕਤਾਰਾਂ ਮਗਰ ਪੈਦਲ ਪਠਾਣ ਸਨ। ਹੁੜਦੰਗ ਪਿਆ ਦੇਖ ਕੇ ਉਹ ਖਲੋ ਗਏ। ਸਿੰਘਾਂ ਨੇ ਡਿੱਗੇ ਪਏ ਘੋੜਸਵਾਰਾਂ ਉੱਤੇ ਹਮਲਾ ਬੋਲ ਦਿੱਤਾ। ਇਸ ਤੋਂ ਪਹਿਲਾਂ ਕਿ ਡਿੱਗੇ ਸਵਾਰ ਸੰਭਲਦੇ, ਸਿੰਘਾਂ ਦੀਆਂ ਭਗੌਤੀਆਂ ਨੇ ਉਹਨਾਂ ਨੂੰ ਸੰਭਾਲ ਦਿੱਤਾ। ਸਿੰਘਾਂ ਦੀ ਇੱਕ ਟੁਕੜੀ ਦੀ ਜ਼ਿੰਮੇਵਾਰੀ ਇਹੋ ਸੀ ਕਿ ਅਫਗਾਨਾਂ ਦੇ ਘੋੜਿਆਂ ਨੂੰ ਕਿਸੇ ਵੀ ਤਰ੍ਹਾਂ ਅੰਦਰ ਆਪਣੇ ਘੇਰੇ ਵਿੱਚ ਲੈ ਜਾਣਾ ਹੈ ਤੇ ਵਹੀਰ ਤੱਕ ਪਹੁੰਚਾ ਦੇਣਾ। ਉਹਨਾਂ ਸਿੰਘਾਂ ਨੇ ਸੇਵਾ ਬਖੂਬੀ ਨਿਭਾਈ। ਸਿਰਫ ਉਹੀ ਅਫਗਾਨ ਘੋੜਸਵਾਰ ਆਪਣੇ ਘੋੜੇ ਬਚਾ ਸਕੇ ਜੋ ਮੈਦਾਨ ਵਿੱਚੋਂ ਪਿਛਾਂਹ ਭੱਜ ਗਏ। ਬਾਕੀ ਸਭ ਸਿੰਘਾਂ ਨੇ ਆਪਣੇ ਕਬਜ਼ੇ ਵਿੱਚ ਲੈ ਲਏ। ਵਹੀਰ ਨੂੰ ਘੋੜੇ ਪਹੁੰਚਾ ਕੇ ਤੇਜ਼ੀ ਨਾਲ ਅੱਗੇ ਤੋਰੋ ਸਿੰਘੋ, ਅਬਦਾਲੀ ਇਹ ਹੱਤਕ ਬਹੁਤੀ ਦੇਰ ਬਰਦਾਸ਼ਤ ਨਹੀਂ ਕਰ ਸਕੇਗਾ। ਸਰਦਾਰ ਚੜ੍ਹਤ ਸਿੰਘ ਨੇ ਸਿੰਘਾਂ ਨੂੰ ਹੋਰ ਫੁਰਤੀ ਕਰਨ ਲਈ ਕਿਹਾ। ਸਰਦਾਰ ਨੂੰ ਪਤਾ ਸੀ ਕਿ ਅਬਦਾਲੀ ਲਈ ਇਹ ਵੱਡੀ ਨਮੋਸ਼ੀ ਵਾਲੀ ਗੱਲ ਸੀ ਕਿ ਮੁੱਠੀ ਭਰ ਲੋਕ ਉਸ ਦੀਆਂ ਲੱਖਾਂ ਫੌਜਾਂ ਦੇ ਨੱਕ ਵਿੱਚ ਦਮ ਕਰ ਰਹੇ ਸਨ। ਉਹੀ ਹੋਇਆ। 12-12 ਹਜ਼ਾਰ ਦੇ ਚਾਰ ਤੁੰਮਣ ਲੈ ਕੇ ਹਾਥੀ ਉੱਤੇ ਸਵਾਰ ਅਬਦਾਲੀ ਅੱਗੇ ਵਧਿਆ। 48,000 ਫੌਜ ਸਿੰਘਾਂ ਵੱਲ ਵਧ ਰਹੀ ਸੀ। ਸਰਦਾਰ ਨੇ ਸਿੰਘਾਂ ਨੂੰ ਮੁੜ ਕਤਾਰ ਕਰੜੀ ਕਰਨ ਲਈ ਕਿਹਾ, ਪਰ ਐਤਕੀ ਉਹ ਜਾਣਦਾ ਸੀ ਕਿ ਜੰਗ ਦਾ ਰੁਖ ਹੋਰ ਤਰ੍ਹਾਂ ਦਾ ਹੋਏਗਾ। ਤੁਸੀਂ ਤਾਂ ਕਦ ਦੇ ਅਬਦਾਲੀ ਨਾਲ ਟੱਕਰ ਲੈਣ ਨੂੰ ਫਿਰਦੇ ਸੀ, ਸੋ ਹੁਣ ਉਹ ਵੇਲਾ ਆ ਗਿਆ ਹੈ। ਕਿਸੇ ਸਿੰਘ ਦੇ ਇਹ ਬੋਲ ਸਰਦਾਰ ਚੜ੍ਹਤ ਸਿੰਘ ਨੂੰ ਤੀਰ ਵਾਂਗ ਵੱਜੇ। ਸਿਰਾਂ ਤੇ ਮਿਹਣੇ ਲੈਣਾ ਸੂਰਮਿਆਂ ਦਾ ਕੰਮ ਨਹੀਂ, ਸੋ ਸਰਦਾਰ ਚੜ੍ਹਤ ਸਿੰਘ ਨੇ ਫੈਸਲਾ ਕੀਤਾ ਕਿ ਉਹ ਅਬਦਾਲੀ ਵੱਲ ਵਧੇਗਾ। ਵਹੀਰ ਦੇ ਘੇਰੇ ਦੀ ਜ਼ਿੰਮੇਵਾਰੀ ਉਸਨੇ ਸਰਦਾਰ ਜੈ ਸਿੰਘ ਤੇ ਸ਼ਹੀਦਾਂ ਦੀ ਮਿਸਲ ਦੇ ਸੂਰਮਿਆਂ ਨੂੰ ਦੇ ਦਿੱਤੀ ਤੇ ਆਪ ਅਬਦਾਲੀ ਨਾਲ ਟੱਕਰ ਲੈਣ ਲਈ ਅੱਗੇ ਵਧਿਆ। ਕੁਝ ਸੂਰਮੇ ਸਿੰਘ ਸਰਦਾਰ ਦੇ ਨਾਲ ਤੁਰੇ। ਨਹੀਂ ਭਾਈ ਸਿੰਘੋ, ਵਹੀਰ ਨੂੰ ਵੱਧ ਤੋਂ ਵੱਧ ਲੜਾਕਿਆਂ ਦੀ ਲੋੜ ਹੈ, ਤੁਸੀਂ ਇੱਥੇ ਹੀ ਟਿਕੋ, ਸਰਦਾਰ ਨੇ ਉਹਨਾਂ ਨੂੰ ਵਰਜਿਆ। ਇੱਥੇ ਹੀ ਟਿਕਣਾ ਹੈ ਖਾਲਸਾ ਜੀ, ਕਾਬਲੀ ਕੁੱਤੇ ਨੂੰ ਪਾਰ ਬੁਲਾ ਕੇ ਮੁੜ ਤੁਹਾਡੇ ਨਾਲ ਵਾਪਸ ਆ ਕੇ ਇੱਥੇ ਹੀ ਟਿਕਣਾ ਹੈ। ਤੁਹਾਡਾ ਟੀਚਾ ਅਬਦਾਲੀ ਹੈ ਤੇ ਬਾਕੀ ਰਹਿੰਦ ਖੂੰਹਦ ਸਾਡੇ ਹਿੱਸੇ। ਅਬਦਾਲੀ ਤੱਕ ਪਹੁੰਚਣ ਲਈ ਰਹਿੰਦ ਖੂੰਹਦ ਦੀ ਸਫਾਈ ਵੀ ਕਰਨੀ ਪਵੇਗੀ, ਸੋ ਤੁਹਾਡੇ ਰਾਹ ਦੇ ਰੋੜੇ ਅਸੀਂ ਦੂਰ ਕਰਦੇ ਜਾਵਾਂਗੇ, ਇੱਕ ਸਿੰਘ ਬੋਲਿਆ ਤੇ ਸਰਦਾਰ ਚੜ੍ਹਤ ਸਿੰਘ ਮੁਸਕਰਾਉਣ ਲੱਗੇ। ਅੱਖਾਂ ਅੱਖਾਂ ਵਿੱਚ ਸਰਦਾਰ ਜੈ ਸਿੰਘ ਤੇ ਬਾਕੀ ਸਿੰਘਾਂ ਨੂੰ ਫਤਿਹ ਬੁਲਾਈ, ਘੋੜੇ ਨੂੰ ਅੱਡੀ ਲਾਉਂਦਿਆਂ ਜੈਕਾਰਾ ਛੱਡਿਆ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਸ਼ਹੀਦ ਭਾਈ ਸੁੱਖਾ ਸਿੰਘ ਜੀ ਦੇ ਮਨ ਨੂੰ ਭਾਵੇ, ਸਤਿ ਸ੍ਰੀ ਅਕਾਲ। ਚੁਣਵੇਂ 10 ਕੁ ਸਿੰਘ ਅਬਦਾਲੀ ਵੱਲ ਵਧੇ। ਧੂੜ ਦੇ ਗੁਬਾਰ ਵਿੱਚ ਅਫਗਾਨ ਲਸ਼ਕਰ ਨੂੰ ਵੀ ਕੁਝ ਸਾਫ਼ ਦਿਖਾਈ ਨਾ ਦਿੱਤਾ। ਅੱਖ ਦੇ ਫੋਰ ਵਿੱਚ ਹੀ ਸਿੰਘ ਅਫਗਾਨ ਲਸ਼ਕਰ ਵਿੱਚ ਵੜ ਗਏ। ਸਿੰਘਾਂ ਦੀਆਂ ਤੇਗਾਂ ਇੰਨੀ ਤੇਜ਼ੀ ਨਾਲ ਘੁੰਮ ਰਹੀਆਂ ਸਨ ਕਿ ਹਵਾ ਵਿੱਚੋਂ ਅੰਗਾਰ ਦਿਸ ਰਹੇ ਸਨ। ਗਿਲਜਿਆਂ ਨੂੰ ਜਾਪਿਆ ਕਿ ਸਿੰਘਾਂ ਦੇ ਵੱਡੇ ਜੱਥੇ ਨੇ ਹਮਲਾ ਕਰ ਦਿੱਤਾ ਹੈ। ਉਹਨਾਂ ਵਾਹੋਦਾਈ ਗੋਲੀਆਂ ਤੀਰਾਂ ਦੀ ਬੁਛਾਰ ਕਰ ਦਿੱਤੀ। ਸਿੰਘਾਂ ਨੇ ਮੁੜ ਹਮਲਾ ਕਰ ਦਿੱਤਾ ਹੈ ਹਜ਼ੂਰ, ਮਹਾਵਤ ਨੇ ਅਬਦਾਲੀ ਨੂੰ ਦੱਸਿਆ। ਮੇਰਾ ਘੋੜਾ ਮੰਗਵਾਓ। ਅਬਦਾਲੀ ਘੋੜੇ ਤੇ ਸਵਾਰ ਹੋ ਗਿਆ। ਖਾਸ ਅੰਗ ਰੱਖਿਅਕਾਂ ਦੀ ਟੋਲੀ ਉਸ ਦੇ ਦੁਆਲੇ ਸੀ। 10 ਸਿੰਘਾਂ ਨੇ ਅਫਗਾਨਾਂ ਦੀਆਂ ਭੂਤਨੀਆਂ ਭੁਲਾ ਦਿੱਤੀਆਂ। ਸਰਦਾਰ ਜੰਗ ਵਿੱਚ 5 ਘੋੜੇ ਲੈ ਕੇ ਆਇਆ ਸੀ ਤਾਂ ਕਿ ਜੇ ਇੱਕ ਥੱਕ ਜਾਵੇ ਤਾਂ ਉਸੇ ਵੇਲੇ ਦੂਜੇ ਤੇ ਸਵਾਰ ਹੋਇਆ ਜਾ ਸਕੇ। ਅਬਦਾਲੀ ਦਾ ਸਿਰ ਲਾਹ ਦੇਣ ਦੀ ਚਾਹ ਨਾਲ ਸਰਦਾਰ ਚੜ੍ਹਤ ਸਿੰਘ ਕਿਸੇ ਦੇ ਰੋਕਿਆਂ ਨਹੀਂ ਰੁਕ ਰਿਹਾ ਸੀ। ਜਿੱਥੋਂ ਦੀ ਲੰਘਦਾ ਕਾਬਲੀ ਵਿਹੜਿਆਂ ਵਿੱਚ ਸੱਥਰ ਵਿਛਾਉਂਦਾ ਜਾਂਦਾ।
ਜਿਵੇਂ ਜਿਵੇਂ ਉਸ ਦੀ ਭਾਲ ਅਬਦਾਲੀ ਲਈ ਲੰਬੀ ਹੋ ਰਹੀ ਸੀ, ਉਵੇਂ ਉਵੇਂ ਸਰਦਾਰ ਦਾ ਰੋਹ ਵੱਧਦਾ ਜਾ ਰਿਹਾ ਸੀ। ਇੱਕੋ ਵਾਰ ਨਾਲ ਉਹ ਦੋ ਦੋ ਪਠਾਨ ਵੱਢ ਰਿਹਾ ਸੀ। ਉਸ ਨੂੰ ਇਸ ਤਰ੍ਹਾਂ ਜਾਪ ਰਿਹਾ ਸੀ ਕਿ ਜਿਵੇਂ ਭਾਈ ਸੁੱਖਾ ਸਿੰਘ ਉਹਨਾਂ ਦੇ ਨਾਲ ਸਵਾਰ ਹੋਣ। ਕਿਸੇ ਐਸੀ ਹੀ ਜੰਗ ਵਿੱਚ ਉਹਨਾਂ ਦੇ ਆਦਰਸ਼ ਭਾਈ ਸੁੱਖਾ ਸਿੰਘ ਸ਼ਹੀਦ ਹੋਏ ਸਨ। ਉਹ ਹਿਸਾਬ ਵੀ ਇਹਨਾਂ ਨਾਲ ਚੁਕਤਾ ਕਰਨਾ ਹੈ। ਸਰਦਾਰ ਵਾਰ ਕਰਦਾ ਕਰਦਾ ਕਦੇ-ਕਦੇ ਬੋਲਦਾ, ਧੰਨ ਧੰਨ ਭਾਈ ਸੁੱਖਾ ਸਿੰਘ ਕਹਿੰਦਿਆਂ ਸਰਦਾਰ ਨੇ ਪਤਾ ਨਹੀਂ ਕਿੰਨੇ ਅਫਗਾਨ ਪਾਰ ਬੁਲਾ ਦਿੱਤੇ। ਸਰਦਾਰ ਜਿੱਥੋਂ ਦੀ ਲੰਘਦਾ, ਪਿੱਛੇ ਅਫਗਾਨਾਂ ਦੀਆਂ ਵਿਚਾਲੋਂ ਚੀਰੀਆਂ ਲਾਸ਼ਾਂ ਦਾ ਢੇਰ ਲਾਉਂਦਾ ਜਾਂਦਾ। ਵਾਰ ਕਰਦੇ ਕਰਦੇ ਤੇ ਗਿਲਜਿਆਂ ਦੀਆਂ ਢਾਲਾਂ ਤੇ ਵੱਜਦੀ ਰਹਿਣ ਕਰਕੇ ਇੱਕ ਤਾਂ ਤੇਗ ਖੁੰਢੀ ਹੋ ਗਈ ਸੀ ਤੇ ਦੂਜਾ ਸਰਦਾਰ ਦਾ ਹੱਥ ਵੀ ਥੱਕ ਗਿਆ ਸੀ। ਸਰਦਾਰ ਨੇ ਹੁਣ ਨੇਜਾ ਹੱਥ ਫੜ ਲਿਆ। ਕਈ ਪਠਾਣਾਂ ਨੂੰ ਪਰੋ ਦੇਣ ਮਗਰੋਂ ਨੇਜੇ ਦੀ ਫਾਲ ਵੀ ਟੁੱਟ ਗਈ। ਸਰਦਾਰ ਨੇ ਰਾਮਜੰਗਾ ਕੱਢਿਆ। ਹੁਣ ਤੱਕ ਸਰਦਾਰ ਦੇ ਸਰੀਰ ਤੇ ਕਈ ਫੱਟ ਲੱਗ ਗਏ ਸਨ। ਸਰੀਰ ਵਿੱਚੋਂ ਲਹੂ ਲਗਾਤਾਰ ਵਹਿ ਰਿਹਾ ਸੀ। ਸਰਦਾਰ ਨੇ ਰਾਮਜੰਗੇ ਨਾਲ ਪਠਾਨ ਫੁੰਡਣੇ ਸ਼ੁਰੂ ਕੀਤੇ। ਹਾਲਾਤ ਜੰਗ ਦੇ ਮੈਦਾਨ ਦੇ ਇਹ ਹੋ ਗਏ ਸਨ ਕਿ ਜਿੱਧਰ ਵੀ ਦੇਖਦੇ ਸੀ, ਚੜ੍ਹਤ ਸਿੰਘ ਉਸੇ ਪਾਸੇ ਨਜ਼ਰ ਆਉਂਦਾ ਸੀ। ਹੁਣੇ ਇੱਥੇ ਲੜ ਰਿਹਾ ਸੀ ਤਾਂ ਅਗਲੇ ਪਲ ਕਿਤੇ ਹੋਰ ਪਠਾਣਾਂ ਦੇ ਡੱਕਰੇ ਕਰ ਰਿਹਾ ਸੀ। ਪਤਾ ਲੱਗਾ ਕਿ ਘੇਰੇ ਵਾਲੀ ਕਤਾਰ ਕਮਜ਼ੋਰ ਪੈ ਰਹੀ ਹੈ ਤਾਂ ਭੱਜ ਕੇ ਉਧਰ ਨੂੰ ਚਲਾ ਗਿਆ। ਵਹੀਰ ਦੇ ਇੱਕ ਵੀ ਫੱਟ ਲੱਗਣ ਤੋਂ ਪਹਿਲਾਂ ਉਹ ਆਪਣੇ ਲਹੂ ਦਾ ਆਖਰੀ ਕਤਰਾ ਵੀ ਵਹਾ ਦੇਣਾ ਚਾਹੁੰਦਾ ਸੀ। ਚੜ੍ਹਤ ਸਿੰਘ ਦਾ ਘੋੜਾ ਜੰਗ ਦੇ ਮੈਦਾਨ ਵਿੱਚ ਇਸ ਤਰ੍ਹਾਂ ਭੱਜਿਆ ਫਿਰਦਾ ਸੀ ਜਿਵੇਂ ਗੰਗੇਰੀ ਪਾਣੀ ਉੱਤੇ ਘੁੰਮਦੀ ਫਿਰਦੀ ਹੈ ਤੇ ਅੱਖ ਦੇ ਫੋਰ ਵਿੱਚ ਹੀ ਰਾਹ ਬਦਲ ਕੇ ਦੂਜੇ ਪਾਸੇ ਘੁੰਮ ਜਾਂਦੀ ਹੈ। ਅਬਦਾਲੀ ਤਾਂ ਹਾਥੀ ਤੇ ਕਿਤੇ ਨਜ਼ਰ ਹੀ ਨਹੀਂ ਆ ਰਿਹਾ ਸੀ। ਅਬਦਾਲੀ ਨੂੰ ਲੱਭਦਾ ਸਰਦਾਰ ਮੁੜ ਅਫਗਾਨਾਂ ਦੇ ਘੇਰੇ ਵਿੱਚ ਆ ਗਿਆ। ਇੱਕ ਤਾਂ ਧੂੜ ਦਾ ਗੁਬਾਰ ਤੇ ਦੂਜਾ ਅਫਗਾਨ ਫੌਜਾਂ ਦੀ ਇੰਨੀ ਗਿਣਤੀ ਕਿ ਅਬਦਾਲੀ ਦਾ ਕਿਤੋਂ ਪਤਾ ਨਹੀਂ ਲੱਗ ਰਿਹਾ ਸੀ। ਪਠਾਨ ਤਾਂ ਸਰਦਾਰ ਦੇ ਰਾਮਜੰਗੇ ਤੋਂ ਬਚਦੇ ਫਿਰ ਰਹੇ ਸਨ। ਸਰਦਾਰ ਬਾਰੇ ਮਸ਼ਹੂਰ ਸੀ ਕਿ ਉਹ ਐਡਾ ਤਕੜਾ ਨਿਸ਼ਾਨਚੀ ਸੀ ਕਿ ਸਾਰਾ ਦਲ ਇੱਕ ਪਾਸੇ ਤੇ ਇਕੱਲਾ ਚੜ੍ਹਤ ਸਿੰਘ ਇੱਕ ਪਾਸੇ। ਦੁਨੀਆ ਵਿੱਚ ਸਿਰਫ 2.5 ਬੰਦੂਕਚੀ ਮੰਨੇ ਜਾ ਸਕਦੇ ਹਨ, ਇੱਕ ਸਰਦਾਰ ਚੜ੍ਹਤ ਸਿੰਘ, ਦੂਜਾ ਸਾਰਾ ਪੰਥ ਤੇ ਬਾਕੀ ਅੱਧਾ ਦੁਨੀਆ ਦੇ ਸਭ ਨਿਸ਼ਾਨੇਬਾਜ਼। ਸਾਰੇ ਬ੍ਰਹਿਮੰਡ ਦੇ ਨਿਸ਼ਾਨਚੀਆਂ ਦਾ ਸਰਦਾਰ ਸੀ ਸਰਦਾਰ ਚੜ੍ਹਤ ਸਿੰਘ। ਹਾਂ, ਉਸ ਦੇ ਨਿਸ਼ਾਨੇ ਮੱਛੀਆਂ ਦੀ ਅੱਖ ਫੁੰਡਣ ਨੂੰ ਨਹੀਂ, ਸਗੋਂ ਮਗਰਮੱਛਾਂ ਦੇ ਮੱਥੇ ਪਾੜਨ ਵਾਲੇ ਸਨ। ਉਸਨੇ ਕਿਹੜਾ ਸਵੰਬਰਾਂ ਵਿੱਚ ਜਾ ਕੇ ਨਿਸ਼ਾਨੇ ਲਾਉਣੇ ਸਨ ਜਾਂ ਆਪਣੀ ਸਲਤਨਤ ਬਚਾਉਣ ਲਈ ਆਪਣਿਆਂ ਨਾਲ ਹੀ ਲੜਨਾ ਸੀ। ਉਸਨੇ ਤਾਂ ਅਸਲੀ ਜੰਗ ਦੇ ਮੈਦਾਨ ਵਿੱਚ ਵੱਡੇ ਵੱਡੇ ਯੋਧਿਆਂ ਦੇ ਸਨਮੁਖ ਜੂਝਣਾ ਸੀ। ਉਹ ਵਿਦੇਸ਼ੀ ਯੋਧੇ ਜਿਹੜੇ ਉਸ ਦੇ ਲੋਕਾਂ ਵੱਲ ਕੈਰੀ ਨਿਗਾਹ ਨਾਲ ਦੇਖਦੇ ਸਨ, ਜੋ ਉਸ ਦਾ ਦੇਸ਼ ਹੜੱਪਣ ਨੂੰ ਫਿਰਦੇ ਸਨ। ਸਰਦਾਰ ਨਾਲ ਬੰਦੂਕਾਂ ਭਰ-ਭਰ ਫੜਾਉਣ ਵਾਲੇ ਸਿੰਘ ਤਾਂ ਹੋ ਸਕਦਾ ਭਰਨ ਵਿੱਚ ਦੇਰੀ ਕਰ ਦਿੰਦੇ ਹੋਣ, ਪਰ ਸਰਦਾਰ ਦਾ ਇੱਕ ਵੀ ਨਿਸ਼ਾਨਾ ਟੀਚੇ ਨੂੰ ਵਿੰਨੇ ਬਿਨਾਂ ਖਾਲੀ ਨਹੀਂ ਜਾ ਰਿਹਾ ਸੀ। ਸਰਦਾਰ ਪਠਾਨਾਂ ਨੂੰ ਫੁੰਡ-ਫੁੰਡ ਕੇ ਖਾਲੀ ਬੰਦੂਕਾਂ ਸਿੰਘਾਂ ਨੂੰ ਫੜਾ ਰਿਹਾ ਸੀ ਤੇ ਸਿੰਘ ਸਰਦਾਰ ਨੂੰ ਭਰ-ਭਰ ਕੇ ਦੇ ਰਹੇ ਸਨ। ਥੋੜ੍ਹਾ ਹੋਰ ਅੱਗੇ ਪਹੁੰਚ ਕੇ ਸਰਦਾਰ ਨੇ ਸੈਂਕੜੇ ਅੰਗ ਰੱਖਿਅਕਾਂ ਵਿੱਚ ਘਿਰਿਆ ਹੋਇਆ ਸ਼ਾਹੀ ਲਿਬਾਸ ਵਿੱਚ ਇੱਕ ਘੋੜਸਵਾਰ ਦੇਖਿਆ। ਉਸ ਨੂੰ ਸਮਝਦਿਆਂ ਦੇਰ ਨਾ ਲੱਗੀ ਕਿ ਇਹੀ ਅਬਦਾਲੀ ਹੈ। ਸਰਦਾਰ ਨੇ ਘੋੜੇ ਨੂੰ ਅੱਡੀ ਲਾਈ ਹੀ ਸੀ ਕਿ ਮਗਰੋਂ ਇੱਕ ਸਿੰਘ ਦੀ ਆਵਾਜ਼ ਆਈ, ਸਰਦਾਰ ਚੜ੍ਹਤ ਸਿੰਘ ਜੀ, ਅਫਗਾਨਾਂ ਨੇ ਮੂਹਰਿਓਂ ਘੇਰਾ ਤੋੜ ਦਿੱਤਾ ਹੈ ਤੇ ਭੁੱਖੇ ਬਘਿਆੜਾਂ ਵਾਂਗ ਵਹੀਰਾਂ ਤੇ ਟੁੱਟ ਕੇ ਪੈ ਗਏ ਹਨ। ਸਰਦਾਰ ਦਾ ਮੂੰਹ ਹਜੇ ਵੀ ਅਬਦਾਲੀ ਵੱਲ ਸੀ, ਪਰ ਉਸ ਦੇ ਕੰਨ ਪਿਛਾਂਹ। ਉਸ ਨੇ ਵਹੀਰ ਦਾ ਕਰਲਾਟ ਸੁਣ ਲਿਆ ਸੀ।
ਗੁੱਸੇ ਭਰੀਆਂ ਨਜ਼ਰਾਂ ਨਾਲ ਉਸਨੇ ਅਬਦਾਲੀ ਵੱਲ ਦੇਖਿਆ। ਮਹਾਰਾਜ ਨੇ ਚਾਹਿਆ ਤਾਂ ਛੇਤੀ ਹੀ ਫੇਰ ਮਿਲਦੇ ਹਾਂ, ਕਹਿੰਦਿਆਂ ਉਸਨੇ ਘੋੜਾ ਪਛਾਂਹ ਮੋੜਿਆ। ਅਬਦਾਲੀ ਨੇ ਉਸ ਨੂੰ ਦੇਖ ਲਿਆ ਤੇ ਘੋੜਸਵਾਰ ਉਸ ਦੇ ਮਗਰ ਦੌੜਾਏ। ਛੇਤੀ ਨਾਲ ਜਾਓ ਤੇ ਦੇਖੋ ਕਿ ਕੌਣ ਸੂਰਮਾ ਸੀ ਇਹ ਜੋ ਅਫਗਾਨ ਲਸ਼ਕਰ ਵਿੱਚ ਇੰਨਾ ਪਿੱਛੇ ਤੱਕ ਜਿਉਂਦਾ ਪਹੁੰਚ ਗਿਆ ਸੀ। ਚੜ੍ਹਤ ਸਿੰਘ ਸੀ ਜਨਾਬ, ਸ਼ੁਕਰਚੱਕੀਆ ਚੜ੍ਹਤ ਸਿੰਘ। ਯਾ ਖੁਦਾ, ਕੁਝ ਪਲਾਂ ਦੀ ਦੇਰੀ ਹੋ ਗਈ, ਨਹੀਂ ਤਾਂ ਅੱਜ ਇਹ ਸਾਡੇ ਹੱਥੋਂ ਜਿਉਂਦਾ ਵਾਪਸ ਨਹੀਂ ਜਾ ਸਕਦਾ ਸੀ। ਘੋੜਸਵਾਰ ਦੌੜਾਓ ਤੇ ਹੋ ਸਕੇ ਤਾਂ ਜਿਉਂਦਾ ਪੇਸ਼ ਕਰੋ ਮੇਰੇ ਅੱਗੇ। ਪਰ ਇਹ ਗੱਲ ਅਬਦਾਲੀ ਨੇ ਹਵਾ ਵਿੱਚ ਹੀ ਕਰ ਦਿੱਤੀ ਸੀ। ਉਸ ਨੂੰ ਵੀ ਪਤਾ ਸੀ ਕਿ ਚੜ੍ਹਤ ਸਿੰਘ ਨੂੰ ਜਿਉਂਦਾ ਫੜ ਲੈਣਾ ਸੂਰਜ ਨੂੰ ਜੇਬ ਵਿੱਚ ਪਾ ਲੈਣ ਵਾਂਗ ਹੈ। ਤੇਜ਼ੀ ਨਾਲ ਸਰਦਾਰ ਵਹੀਰ ਕੋਲ ਪਰਤਿਆ। ਬੱਚੇ, ਬੁੱਢੇ, ਬੀਬੀਆਂ ਦਾ ਕਤਲੇਆਮ ਹੋ ਰਿਹਾ ਸੀ। ਵਹੀਰ ਤੇ ਸਿੰਘਾਂ ਵਿਚਕਾਰ ਹੁਣ ਅਫਗਾਨ ਟੁਕੜੀਆਂ ਆ ਲੱਥੀਆਂ ਸਨ। ਸਿੰਘ ਪਿੱਛੋਂ ਪਠਾਣਾਂ ਉੱਤੇ ਹੱਲੇ ਕਰ ਰਹੇ ਸਨ। ਅੱਗੇ ਚੱਲੋ ਸਿੰਘੋ, ਮੂਹਰੇ ਪਹੁੰਚੋ, ਅਸੀਂ ਪਠਾਣ ਮਗਰੋਂ ਮਾਰਨੇ ਹਨ, ਵਹੀਰ ਪਹਿਲਾਂ ਬਚਾਉਣਾ ਹੈ। ਪਹੁੰਚਦਿਆਂ ਹੀ ਸਰਦਾਰ ਬੋਲਿਆ। ਅਫਗਾਨਾਂ ਨੇ ਵਹੀਰ ਵੀ ਦੋ ਹਿੱਸਿਆਂ ਵਿੱਚ ਵੰਡ ਦਿੱਤਾ। ਅੰਨ੍ਹਾ ਕਤਲੇਆਮ ਹੋ ਰਿਹਾ ਸੀ। ਸਰਦਾਰ ਕਾਹਲੀ ਨਾਲ ਵਹੀਰ ਤੇ ਅਫਗਾਨਾਂ ਦੇ ਵਿਚਕਾਰ ਪਹੁੰਚਿਆ। ਵਹੀਰ ਨੂੰ ਪਿਛਾਂਹ ਧੱਕ ਕੇ ਸਿੰਘਾਂ ਨੇ ਅਫਗਾਨਾਂ ਨਾਲ ਟੱਕਰ ਲੈਣੀ ਸ਼ੁਰੂ ਕੀਤੀ। ਪਠਾਣਾਂ ਦੇ ਪਿੱਛੇ ਰਹਿ ਗਏ ਸੂਰਮੇ ਸਿੰਘਾਂ ਨੇ ਪਿੱਛੋਂ ਹਮਲਾ ਤੇਜ਼ ਕਰ ਦਿੱਤਾ। ਹੁਣ ਅਫਗਾਨ ਲਸ਼ਕਰ ਆਪ ਸਿੰਘਾਂ ਦੇ ਵਿਚਾਲੇ ਘਿਰ ਚੁੱਕਾ ਸੀ। ਵਹੀਰ ਨੂੰ ਥੋੜ੍ਹੀ ਸੁਰਤ ਆਉਣ ਤੇ ਵਹੀਰ ਵਿੱਚੋਂ ਵੀ ਕੁਝ ਭੁਜੰਗੀ ਤੇ ਬੀਬੀਆਂ, ਬਜ਼ੁਰਗ ਅਫਗਾਨਾਂ ਨੂੰ ਪੈ ਗਏ। ਘੋੜਿਆਂ ਤੋਂ ਲਾਹ ਕੇ ਸੁੱਟੇ ਜਾਂਦੇ ਪਠਾਣ ਵਹੀਰੀਆਂ ਹੱਥ ਆ ਜਾਂਦੇ ਤੇ ਉਹ ਡਾਂਗਾਂ, ਸੋਟਿਆਂ ਤੇ ਛੋਟੀਆਂ ਕਿਰਪਾਨਾਂ ਨਾਲ ਉਹਨਾਂ ਨੂੰ ਪਾਰ ਬੁਲਾ ਦਿੰਦੇ। ਸਰਦਾਰ ਚੜ੍ਹਤ ਸਿੰਘ ਨੂੰ ਲੜਦਾ ਦੇਖ ਕੇ ਪੰਥ ਨਿਹਾਲ ਹੋ ਰਿਹਾ ਸੀ। ਕੈਸਾ ਸੂਰਮਾ ਹੈ ਇਹ, ਜਿੱਧਰ ਮੌਤ ਦੇਖਦਾ ਹੈ ਉੱਧਰ ਨੂੰ ਹੀ ਭੱਜ ਲੈਂਦਾ ਹੈ। ਕਿਸ ਮਿੱਟੀ ਦਾ ਬਣਿਆ ਹੈ ਇਸ ਦਾ ਜੁੱਸਾ ਕਿ ਦੇਹ ਤੇ ਇੰਨੇ ਫੱਟ ਲੱਗ ਜਾਣ ਮਗਰੋਂ ਵੀ ਉਸੇ ਬੀਰਤਾ ਨਾਲ ਜੂਝ ਰਿਹਾ ਹੈ। ਅਨੰਦਪੁਰ ਦੀ ਮਿੱਟੀ ਨਾਲ, ਇੱਕ ਬਾਬੇ ਦੇ ਬੋਲਣ ਤੇ ਇੱਕ ਬਾਲ ਨੇ ਜਵਾਬ ਦਿੱਤਾ। ਸਾਰੇ ਥੋੜ੍ਹਾ ਮੁਸਕਰਾਏ। ਸੱਚਮੁੱਚ ਧੰਨ ਸਿਦਕ ਨੇ ਇਹਨਾਂ ਸਿੱਖਾਂ ਦੇ, ਜੋ ਹਜ਼ਾਰਾਂ ਮਾਰੇ ਗਿਆਂ ਦੀਆਂ ਦੇਹਾਂ ਤੇ ਬੈਠੇ ਵੀ ਮੁਸਕਰਾ ਰਹੇ ਹਨ। ਧੰਨ ਨੇ ਸਰਦਾਰ ਚੜ੍ਹਤ ਸਿੰਘ ਜਿਹੇ ਸੂਰੇ ਤੇ ਧੰਨ ਨੇ ਵਹੀਰ ਵਿਚਲੇ ਬਾਲ ਬੱਚੇ ਵੀ, ਜਿਹੜੇ ਕੋਈ ਆਪਾ ਧਾਪੀ ਵਿੱਚ ਕਿਧਰੇ ਦੌੜ ਨਹੀਂ ਰਹੇ, ਸਗੋਂ ਸਿੰਘਾਂ ਦੇ ਕਹਿਣੇ ਵਿੱਚ ਚੱਲ ਰਹੇ ਨੇ। ਬਾਬੇ ਭੰਗੂ ਵੱਲ ਦੇਖਦਾ ਮੈਂ ਬੋਲਿਆ। ਉਦੋਂ ਸਿੱਖਾਂ ਵਿੱਚ ਇਤਫਾਕ ਬਹੁਤ ਸੀ। ਮੁਖੀ ਸਿੰਘਾਂ ਦੀ ਸੱਤ ਬਚਨ ਆਖ ਪੰਥ ਮੰਨਦਾ ਸੀ। ਪੰਜਾਂ ਸਿੰਘਾਂ ਵੱਲੋਂ ਕੀਤੇ ਕਿਸੇ ਵੀ ਗੁਰਮਤੇ ਨੂੰ ਸੀਸ ਨਿਵਾਉਂਦਾ ਸੀ ਖਾਲਸਾ। ਕੋਈ ਸਵਾਰਥ ਲਾਲਚ ਹੈ ਹੀ ਨਹੀਂ ਸੀ। ਜਦ ਜਦ ਅਸੀਂ ਸੱਤ ਬਚਨ ਕਹਿਣਾ ਛੱਡਾਂਗੇ, ਖੁਆਰ ਹੋਵਾਂਗੇ। ਬਾਬਾ ਮੇਰੇ ਕੰਨੀ ਦੇਖਦਾ ਬੋਲਿਆ। ਸੱਤ ਬਚਨ ਬਾਬਾ ਜੀ, ਪਤਾ ਨਹੀਂ ਇੱਥੇ ਬਣਦਾ ਵੀ ਸੀ ਕਿ ਨਹੀਂ, ਪਰ ਮੇਰਾ ਇਹੀ ਕਹਿਣ ਨੂੰ ਚਿੱਤ ਕੀਤਾ। ਸੱਚਮੁੱਚ ਜੇ ਸਰਦਾਰ ਚੜ੍ਹਤ ਸਿੰਘ ਮੁੜ ਨਾ ਬੌੜਦਾ ਤਾਂ ਪਠਾਣਾਂ ਨੇ ਵਹੀਰ ਨੂੰ ਇੰਜ ਵੱਢਣਾ ਸੀ ਜਿਵੇਂ ਕਿਸਾਨ ਪੱਕੀ ਫਸਲ ਵੱਢਦਾ ਹੈ। ਇੱਕ ਹੋਰ ਬਾਬਾ ਬੋਲਿਆ। ਵਹੀਰ ਹੁਣ ਸਰਦਾਰ ਦੇ ਗੁਣ ਗਾ ਰਹੀ ਸੀ ਤੇ ਨਾਲ-ਨਾਲ ਅਸੀਸਾਂ ਵੀ ਦੇ ਰਹੀ ਸੀ। ਜੇ ਤੁਸੀਂ ਸੂਰਮੇ ਦੇ ਸਰੀਰ ਤੇ ਲੱਗੇ ਫੱਟ ਗਿਣਨ ਬੈਠ ਜਾਓ ਤਾਂ ਤੁਹਾਨੂੰ ਸ਼ਾਇਦ ਓਨੀ ਗਿਣਤੀ ਨਾ ਆਉਂਦੀ ਹੋਵੇ ਜਿੰਨੇ ਉਸ ਦੇ ਸਰੀਰ ਤੇ ਫੱਟ ਹਨ। ਗੋਲੀਆਂ, ਤੀਰਾਂ, ਤਲਵਾਰਾਂ, ਨੇਜਿਆਂ ਨਾਲ ਵਿੰਨ੍ਹੀ ਪਈ ਹੈ ਸਾਰੀ ਦੇਹ। ਭੀਮ ਸੈਨ ਵਾਂਗ ਜਿੱਧਰ ਵੀ ਜਾਂਦਾ ਹੈ ਵੈਰੀਆਂ ਦੇ ਆਹੂ ਲਾਹੀ ਆਉਂਦਾ ਹੈ।
ਕਿਹੜਾ ਭੀਮ ਸੈਨ? ਵਲ ਛਲ ਵਰਤ ਕੇ ਜੰਗ ਕਰਦੇ ਲੋਕ ਕਦ ਸਰਦਾਰ ਚੜ੍ਹਤ ਸਿੰਘ ਦੇ ਹਾਣ ਦੇ ਹੋ ਸਕਦੇ ਹਨ? ਕੋਈ ਇੱਕ ਵੀ ਵਾਰ ਜੇ ਤੁਸੀਂ ਦੇਖਣ ਬੈਠੋ ਤਾਂ ਇੱਕ ਵੀ ਵਾਰ ਖਾਲੀ ਨਹੀਂ ਮੁੜਦਾ ਇਸ ਯੋਧੇ ਦਾ। ਤੁਸੀਂ ਪ੍ਰਯੋਜਨ ਦੇਖੋ ਖਾਲਸਾ ਜੀ, ਚੜ੍ਹਤ ਸਿੰਘ ਦਾ ਤੇ ਦੁਸ਼ਮਣ ਫੌਜਾਂ ਦਾ। ਲੜਾਈ ਦਾ ਮਕਸਦ ਦੇਖੋ ਦੋਹਾਂ ਧਿਰਾਂ ਦਾ। ਸੰਸਾਰ ਦੇ ਕਿਸੇ ਯੋਧੇ ਦੀ ਤੁਲਨਾ ਸ਼ਾਇਦ ਚੜ੍ਹਤ ਸਿੰਘ ਨਾਲ ਕੀਤੀ ਹੀ ਨਹੀਂ ਜਾ ਸਕਦੀ। ਇਸ ਦੀ ਜੰਗ ਧਰਮ ਯੁੱਧ ਹੈ। ਇਹ ਕੋਈ ਰਾਜ ਭਾਗ ਦੇ ਭੁੱਖੇ ਮੁਗਲਾਂ, ਤੁਰਕਾਂ ਜਾਂ ਜਰ ਜੋਰੂ ਲਈ ਲੜਦੇ ਰਾਜਿਆਂ ਵਰਗਾ ਨਹੀਂ। ਇਹ ਤਾਂ ਮਨੁੱਖਤਾ ਦੇ ਭਲੇ ਲਈ ਲੜ ਰਿਹਾ ਹੈ। ਇੱਕ ਵੱਡੀ ਉਮਰ ਦਾ ਬਜ਼ੁਰਗ ਬੋਲਿਆ। ਧੰਨ ਹੈ ਚੜ੍ਹਤ ਸਿੰਘ, ਇਹ ਸਾਡਾ ਰਾਖਾ ਬਣ ਕੇ ਬੌੜਿਆ ਹੈ। ਐਸੀਆਂ ਅਸੀਸਾਂ ਤੇ ਗੁਣਗਾਨ ਤੋਂ ਬੇਖਬਰ ਸਰਦਾਰ ਧਰਮ ਯੁੱਧ ਵਿੱਚ ਅਫਗਾਨਾਂ ਦੇ ਆਹੂ ਲਾਹ ਰਿਹਾ ਹੈ। ਲਹੂ ਨਾਲ ਉਸ ਦੇ ਚੋਲੇ ਦਾ ਰੰਗ ਬਦਲ ਗਿਆ ਹੈ। ਕਿਰਪਾਨ ਦੇ ਮੁੱਠੇ ਵਿੱਚ ਹੱਥ ਸੁੱਜ ਗਿਆ ਹੈ। ਘੋੜੇ ਜ਼ਖਮੀ ਹੋ ਚੁੱਕੇ ਹਨ, ਪਰ ਸਿਦਕ, ਸਿੱਖ ਦੇ ਸਿਦਕ ਨੂੰ ਕੋਈ ਛੋਹ ਵੀ ਨਹੀਂ ਸਕਿਆ। ਜੋ ਵੀ ਸਾਡੇ ਵਿੱਚੋਂ ਜਿਉਂਦਾ ਰਹੇਗਾ, ਚੜ੍ਹਤ ਸਿੰਘ ਕਰਕੇ ਰਹੇਗਾ ਤੇ ਉਸ ਦਾ ਦੇਣਦਾਰ ਹੋਵੇਗਾ। ਮਹਾਰਾਜ ਕਿਰਪਾ ਕਰਨ ਤੇ ਚੜ੍ਹਤ ਸਿੰਘ ਦਾ ਪ੍ਰਤਾਪ ਹੋਰ ਵਧੇ, ਸਾਰੇ ਪੰਥ ਦਾ ਇਹ ਆਗੂ ਹੋਵੇ ਤੇ ਸਰਦਾਰਾਂ ਸਿਰ ਸਰਦਾਰ ਹੋਵੇ। ਕੋਈ ਕਹਿ ਰਿਹਾ ਸੀ ਕਿ ਇਹ ਪਾਤਸ਼ਾਹ ਬਣੇ, ਕੋਈ ਕਹਿੰਦਾ ਹੈ ਲਾਹੌਰ ਦੇ ਤਖਤ ਤੇ ਬੈਠੇ, ਕਿਧਰੋਂ ਆਵਾਜ਼ ਆ ਰਹੀ ਹੈ ਕਿ ਮੁਲਤਾਨ ਪਿਸ਼ੌਰ ਵੀ ਇਸ ਦਾ ਸਿੱਕਾ ਚੱਲੇ। ਕੋਈ ਕਹਿੰਦਾ ਹੈ ਕਸ਼ਮੀਰ ਕਾਬਲ ਤੱਕ ਇਸ ਦੇ ਝੰਡੇ ਝੂਲਣ, ਦਿੱਲੀ, ਦੱਖਣ, ਪਹਾੜ ਤੇ ਕੁੱਲ ਦਿਸ਼ਾਵਾਂ ਵਿੱਚ ਚੜ੍ਹਤ ਸਿੰਘ ਦਾ ਰਾਜ ਹੋਵੇ, ਚਾਰੇ ਕੂਟਾਂ ਵਿੱਚ ਸਰਦਾਰ ਚੜ੍ਹਤ ਸਿੰਘ ਦੀ ਜੈ ਜੈਕਾਰ ਹੋਵੇ। ਐਸੀਆਂ ਅਸੀਸਾਂ ਮਾਈਆਂ ਬੀਬੀਆਂ ਦੇ ਰਹੀਆਂ ਹਨ ਜਿਨ੍ਹਾਂ ਦੇ ਬੱਚਿਆਂ ਦਾ ਰਾਖਾ ਬਣ ਕੇ ਚੜ੍ਹਤ ਸਿੰਘ ਸਭ ਦੇ ਹਿੱਸੇ ਦੇ ਫੱਟ ਆਪਣੇ ਸਿਰ ਲੈ ਰਿਹਾ ਹੈ। ਹੁਣ ਤਾਂ ਹਾਲਾਤ ਇਹ ਹੋ ਗਈ ਹੈ ਕਿ ਵਹੀਰ ਵਿੱਚ ਜਿਸ ਨੂੰ ਵੀ ਕਿਸੇ ਪਾਸਿਓਂ ਪਠਾਣਾਂ ਦੇ ਹੱਲੇ ਦਾ ਭੈ ਹੁੰਦਾ ਹੈ, ਉਹ ਚੜ੍ਹਤ ਸਿੰਘ ਵੱਲ ਚਲਾ ਜਾਂਦਾ ਹੈ। ਜਿੱਧਰ ਜਿੱਧਰ ਚੜ੍ਹਤ ਸਿੰਘ ਜਾਂਦਾ ਹੈ, ਵਹੀਰ ਉਸੇ ਪਾਸੇ ਚਲੀ ਜਾਂਦੀ ਹੈ। ਸ਼ਹੀਦ ਸਿੰਘ ਨਾਲ ਹਨ ਸਰਦਾਰ ਚੜ੍ਹਤ ਸਿੰਘ ਦੇ ਤੇ ਉਹ ਸਰਦਾਰ ਦੀ ਕਦੇ ਹਾਰ ਨਹੀਂ ਹੋਣ ਦੇਣਗੇ। ਤੁਸੀਂ ਦੇਖਿਓ, ਸਰਦਾਰ ਸਾਡਾ ਸਭ ਦਾ ਮੁਕਤੀਦਾਤਾ ਬਣੇਗਾ ਤੇ ਸ਼ੁੱਕਰ ਚੱਕੀਆਂ ਦਾ ਸਿੱਕਾ ਕਾਬਲ ਕੰਧਾਰ ਤੀਕ ਚੱਲੇਗਾ। ਇੱਕ ਬਾਬੇ ਨੇ ਭਵਿੱਖਤ ਵਾਕ ਕਹੇ ਤੇ ਵਹੀਰ ਲਗਾਤਾਰ ਜੂਝ ਰਹੇ ਸਰਦਾਰ ਚੜ੍ਹਤ ਸਿੰਘ ਲਈ ਅਰਦਾਸਾਂ ਕਰਦਾ ਰਿਹਾ। ਜਿਉਂ-ਜਿਉਂ ਬਾਬਾ ਸਾਨੂੰ ਦੱਸ ਰਿਹਾ ਹੈ ਕਿ ਕਿਵੇਂ ਵਹੀਰ ਸਰਦਾਰ ਚੜ੍ਹਤ ਸਿੰਘ ਨੂੰ ਰਾਜ ਭਾਗ ਦੀਆਂ ਅਸੀਸਾਂ ਦੇ ਰਹੀ ਹੈ, ਤਿਉਂ-ਤਿਉਂ ਮੇਰੇ ਸਾਰੇ ਪਿੰਡੇ ਤੇ ਲੂੰ ਕੰਡੇ ਖੜ੍ਹੇ ਹੋ ਰਹੇ ਹਨ ਤੇ ਮੈਂ ਬਿੰਦ-ਬਿੰਦ ਮਗਰੋਂ ਆਪਣੀਆਂ ਬਾਹਾਂ ਤੇ ਹੱਥ ਫੇਰ ਰਿਹਾ ਹਾਂ। ਪਤਾ ਨਹੀਂ ਸਰਦਾਰ ਚੜ੍ਹਤ ਸਿੰਘ ਦਾ ਨਾਮ ਸੁਣਦਿਆਂ ਹੀ ਮੈਨੂੰ ਧੁੜਤੜੀ ਜਿਹੀ ਕਿਉਂ ਛਿੜ ਜਾਂਦੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।